ਹੈਲੋ ਗਾਇਸ, ਠੀਕ ਠਾਕ ਹੋ? ਤੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚੱਲੇ ਚੋਲੇ ਮੀਟਰ ਲੈਣ, ਤੁਹਾਨੂੰ ਦਿਖਾਵਾਂਗੇ ਜਿਹੜਾ ਤੁਹਾਨੂੰ ਕੱਲ੍ਹ ਅਸੀਂ ਦੱਸਿਆ ਸੀ। ਹੁਣ ਮੈਂ ਚੱਲਿਆ ਮੀ ਚੋਲੇ ਨੂੰ, ਤੇ ਮੈਂ ਕਿਹਾ ਚੋਲੇ ਇੱਕ ਹੋ ਆਈਏ। ਤੇ ਆਵੇ ਆਪਣੀ ਗੱਡੀ ਤੇ, ਆਵੇ ਗੱਡੀ ਆਪਣੀ ਚੱਲੀ ਆ ਚੋਲੇ ਨੂੰ। ਤੇ ਆਪਾਂ ਚੱਲੇ ਹਾਂ ਚੋਲੇ ਨੂੰ, ਤੇ ਪਾਪਾ ਮੇਰਾ ਪਾਪਾ ਮੇਰਾ ਵੀ ਆ ਚੱਲਿਆ ਵਾ। ਆ ਪਾਪਾ ਗੱਡੀ ਖੋਲਣ ਲੱਗਾ, ਬੂਹਾ ਬੂਹਾ ਖੋਲਣ ਲੱਗਾ। ਬਾਪੂ ਮੇਰਾ ਪਾਠ ਕਰਨ ਡਏ ਨੇ, ਇੱਧਰ ਵੇਖੋ। ਤੇ ਅਸੀਂ ਚੱਲੇ ਚੋਲੇ ਨੂੰ, ਤੁਹਾਨੂੰ ਚੋਲੇ ਦਾ ਨਜ਼ਾਰਾ ਪੂਰਾ ਦਿਖਾਵਾਂਗੇ। ਅਸੀਂ ਨਜ਼ਾਰਾ ਤੁਹਾਨੂੰ ਪੂਰਾ ਦਿਖਾਵਾਂ ਚੋਲੇ ਦੇ ਚੋਲੇ ਦੇ। ਤੇ ਆਹ ਆਪਣਾ ਸ਼ੀਸ਼ਾ ਵੇਖੋ, ਕਿੱਡਾ ਟੌਪ ਦਾ ਸ਼ੀਸ਼ਾ ਵਾ। ਤੇ
ਭੱਜੀ ਜਾਂਦੀ, ਬੰਦ ਹੋ ਜਾਂਦੀ ਆ ਜਦੋਂ ਰੇਸ ਤੋਂ ਪੈਰ ਚੁੱਕੀ ਦਾ, ਸਲੋ ਰੇਸ ਤੇ ਬੰਦ ਹੁੰਦੀ ਆ। ਤੇ ਭੀੜ ਭੜੱਕੇ ਥੋੜੀ ਮੁਸ਼ਕਲ ਹੋ ਜਾਂਦੀ ਗੱਲ, ਕੋਈ ਨਹੀਂ।
ਆਏ ਮੁੰਡਾ ਪਿੰਡ ਆਪਣਾ ਆ ਗਿਆ ਵਾ। ਮੁੰਡਾ ਪਿੰਡ ਤੁਹਾਨੂੰ ਅੱਜ ਦਿਖਾਵਾਂਗੇ। ਗੋਲ ਗੱਪਿਆਂ ਦੀ ਰੇਹੜੀ ਲੱਗੀ ਵੇਖੋ ਜਰਾ। ਆਹ ਆਪਣਾ ਸਕੂਲ ਆ ਤੇ ਖੰਡ ਮਾਤਰ ਹੋਣਾ ਇੱਥੇ ਵੀ ਬੰਦੇ ਬੈਠੇ ਨੇ। ਆਹ ਵੇਖੋ, ਆਹ ਮੇਲਾ ਆਪਣੀ ਮੰਡੀ, ਮੇਲਾ ਮੇਲਾ।
ਇੱਥੇ ਗੰਨਾ ਮਿੱਲ ਆਪਣਾ ਕੰਡਾ, ਮਿੱਲ ਵਾਲੇ ਕੰਡਾ ਲਾ ਦਿੰਦੇ ਆ ਕਮਾਦ ਤੋਲਣ ਨੂੰ। ਤੇ ਬਾਕੀ ਤੁਹਾਨੂੰ ਪਤਾ ਵਾ ਅੱਜ ਕੱਲ੍ਹ ਜਿਹੋ ਜਿਹੇ ਜੱਟਾਂ ਦੇ ਟਾਈਮ ਆ, ਕੰਮ ਕਾਰ ਆ, ਸਾਰੇ ਪਾਸੇ ਲਾਲਾ ਲਾਲਾ ਹੋਈ ਆ। ਹੜ੍ਹ ਆਏ ਪੰਜਾਬ 'ਚ ਬਹੁਤ ਜ਼ਿਆਦੇ ਤੇ ਬਹੁਤ ਬੁਰਾ ਹਾਲ ਆ।
ਪੈਟਰੋਲ ਪੰਪ ਤੁਹਾਨੂੰ ਦਿਖਾਵਾਂਗੇ। ਪੈਟਰੋਲ ਪੰਪ ਚੱਲਦੀ ਚੱਲਦੀ ਬੰਦ ਹੋ ਜਾਂਦੀ ਆ।
ਆ ਸੇਵਾ ਜਾਣ ਡਈ ਆ ਉੱਥੇ ਬੰਨਾਂ ਦੇ ਉੱਤੇ,
ਹੈਂ, ਆਹ ਵੇਖੋ, ਇੱਧਰ ਦੇਖੋ,
ਬੜੀ ਸੰਗਤ ਜਾਣ ਡਈ ਆ, ਸੇਵਾ ਕਰਦੀ ਬੰਨਾਂ ਦੇ ਉੱਤੇ।
ਬਹੁਤ ਸੰਗਤ ਜਾਣ ਡਈ ਬੰਨਾਂ ਦੇ। ਤੇ ਆਹ ਪੈਟਰੋਲ ਪੰਪ ਆਪਣਾ ਵੇਖੋ ਇੱਧਰ, ਪੈਟਰੋਲ ਪੰਪ। ਬੱਸ ਆਉਣ ਡਈ ਆਪਣੇ ਮੁੰਡੇ ਪਿੰਡ ਦੀ।
ਹੂੰ
ਇੱਧਰ ਵੇਖੋ, ਇੱਧਰ ਵੇਖੋ, ਮੁੰਡੇ ਪਿੰਡ ਦੀ ਬੱਸ ਆ ਰਹੀ ਆ। ਆਪਣੇ ਨਾਲ ਦੀ ਗੱਡੀ ਲਈ ਫਿਰਦੇ ਵੀ, ਜਿਹੜੀ ਆਪਣੇ ਘਰੇ ਖਲੋਤੀ ਆ।
ਤੇ ਬੰਦ ਕਰ ਦਿਆਂ ਕਰੀ।
ਗੱਡੀ ਤੇ ਹੋਣੀ ਚਾਹੀਦੀ ਆ।
ਹੂੰ
ਹਾਂ, ਤੁਹਾਨੂੰ ਟੋਟੀਆਂ ਦਿਖਾਵਾਂ। ਪਹਿਲਾਂ ਮੁੰਡਾ ਪਿੰਡ ਦਿਖਾਇਆ, ਹੁਣ ਟੋ ਟੋਟੀਆਂ ਦਿਖਾਵਾਂਗੇ।
ਨਹੀਂ ਨਹੀਂ, ਆਪਾਂ ਇੱਥੋਂ ਵੜਨਾ ਟੋਟੀਆਂ ਨੂੰ।
ਤੇ ਆਹ ਟੋਟੀਆਂ ਦਾ ਪੈਟਰੋਲ ਪੰਪ ਆ ਆਪਣਾ। ਆ ਆਪਾਂ ਉਹਦਾ ਤੋਰਾ ਫੇਰਾ ਕਰਨ ਡਏ ਅੱਜ। ਆਪਾਂ ਅੱਜ ਵਿਹਲੇ ਆ, ਤੋਰਾ ਫੇਰਾ ਕਰਨ ਡਏ ਆ। ਤੇ ਆਪਾਂ ਹੁਣ ਇੱਥੇ ਖਲੋ ਗਏ ਆ ਦਸ ਮਿੰਟ, ਤੇ ਗੱਡੀ ਆਪਾਂ ਫੇਰ ਸਟਾਰਟ ਕਰ ਲਈ ਆ। ਇਹ ਵੇਖੋ ਪੈਟਰੋਲ ਪੰਪ, ਗੱਡੀਆਂ ਗੁੱਡੀਆਂ ਵੇਖੋ ਕਿੱਦਾਂ ਖਲੋਤੀਆਂ ਨੇ ਇੱਥੇ। ਇੱਧਰ ਵੇਖੋ, ਆਹ ਅਠਾਰਾਂ ਟੱਕੀ ਚੱਕੀ ਖਲੋਤਾ, ਅਠਾਰਾਂ ਚੱਕੀ ਟਰੱਕ ਖਲੋਤਾ ਆ ਵਾ। ਇੱਧਰ ਵੇਖੋ, ਗੱਡੀਆਂ ਗੁੱਡੀਆਂ ਸਾਰੀਆਂ ਇੱਥੇ ਖਲੋਤੀਆਂ ਮੁੰਡੇ ਪਿੰਡ ਵਾਲੀਆਂ। ਤੇ ਪਾਪਾ ਮੇਰਾ ਬਹੁਤ ਉਤਰ ਗਿਆ ਵਾ, ਹੁਣ ਮੈਂ ਵੀ ਬਾਹਰ ਉਤਰੂੰਗਾ ਘੜੀ, ਹਵਾ ਲੈਂਦੇ ਠੰਡੀ ਠੰਡੀ। ਇੱਧਰ ਵੇਖੋ, ਸਾਰੇ ਸੂਟ ਸਾਟ ਲੈਣੇ ਹੋ ਤਾਂ ਇੱਥੇ ਆ ਜਾਇਆ ਕਰੋ, ਸਸਤੇ ਬਹੁਤ ਮਿਲਦੇ ਇੱਥੇ ਸੂਟ। ਆਪਾਂ ਗੱਡੀ ਦਾ ਪੈਂਚਰ ਲਵਾਉਣ ਡਏ ਹੁਣ। ਇੱਧਰ ਵੇਖੋ, ਇੱਧਰ ਵੇਖੋ ਦੁਕਾਨ ਪੈਂਚਰ ਵਾਲੀ। ਆ ਪਾਪਾ ਵੇਖੋ ਦੁਕਾਨ ਚ ਵੜੀ ਜਾਂਦਾ।
ਆਹ ਕਰਿਆਨੇ ਦੀ ਦੁਕਾਨ ਆਪਣੀ, ਕਰਿਆਨੇ ਦੀ ਦੁਕਾਨ ਬੰਦ ਆ। ਇੱਧਰ ਵੇਖੋ, ਇਹ ਕਰਿਆਨੇ ਦੀ ਆ। ਆ ਮਿੱਲ ਮੰਡੀ, ਮਿੱਲ ਮੰਡੀ ਵਿੱਚ ਆਪਾਂ ਸਮਾਨ ਖੜਦੇ ਵਿੱਚ ਆ ਵੇ ਕੰਡਾ ਵਾ। ਤੇ ਆਹੋ ਆਪਣਾ ਮੁੰਡਾ ਪਿੰਡ, ਮੁੰਡਾ ਪਿੰਡ ਆਪਣਾ ਤੁਰਿਆ ਫਿਰਦਾ ਵਾ। ਆਹ ਵੇਖੋ ਮੁੰਡਾ ਪਿੰਡ ਆਪਣਾ, ਮੁੰਡਾ ਪਿੰਡ। ਹਾਂ, ਹੁਣ ਅਸੀਂ ਆ ਚੁੱਕੇ ਹਾਂ ਚੋਲੇ। ਸੂਰਜ ਬੜਾ ਪੈਂਦਾ ਵਾ ਅੱਖਾਂ ਗਾੜੀ। ਆਹ ਚੋਲਾ ਆਪਣਾ, ਜਿਹਦੀ ਆਪਾਂ ਸਾਰਾ ਕੁਛ ਲੈ ਕੇ ਆਉਂਦੇ ਆ, ਸਮਾਨ ਸਮੂਨ ਸੌਦਾ ਪੱਤਾ। ਤੇ ਆਹ ਵੇਖੋ ਝੋਨੇ ਕਿੱਡੇ ਟੌਪ ਟੌਪ ਦੇ ਝੋਨੇ ਨੇ ਇੱਧਰ। ਇੱਧਰ ਵੇਖੋ ਚੋਲੇ ਦੀਆਂ ਦੁਕਾਨਾਂ ਵੇਖੋ ਆਪਣੀਆਂ ਚੋਲੇ ਵਿੱਚ। ਇੱਧਰ ਨੂੰ ਵੇਖੋ ਕਿੱਡਾ ਵਧੀਆ ਬਣ ਗਈ ਆ। ਤੇ ਮਰਗੇ ਮਰਗੇ ਇੱਧਰ ਵੇਖੋ, ਮਰਗੇ ਮਰਗੇ ਬਹੁਤ ਆਏ ਨੇ। ਮਰਗਾ ਖੜਾ ਕੋਈ ਨਾ, ਆਪਾਂ ਵੀ ਥੋੜਾ ਜਿਹਾ ਕੰਮ ਜਾਣਾ ਜਾਣ ਡੇ ਅੱਗੇ ਤੇ ਬਾਜ਼ਾਰ ਦੇ ਵਿੱਚ ਜਾਣਾ ਅਸੀਂ। ਇਹਦੇ ਕੋ ਖਾਦਾ ਦਵਾਈਆਂ। ਇੱਧਰ ਵੇਖੋ, ਆਹ ਛੱਪ ਛੱਪੜ ਜਿਹਾ ਜਾਪਦਾ ਲੱਗਦਾ ਮੈਨੂੰ। ਉਹ ਕਾਲਜ, ਉਹ ਕਾਲਜ ਸਕੂਲ, ਉਹੋ ਹੀ ਕਾਲਜ ਹੋਇਆ। ਆਹ ਵੇਖੋ ਕਿੰਨੇ ਇੱਧਰ ਬਣ ਚੁੱਕੇ ਨੇ। ਆਹ ਆਪਣੇ ਦੁਕਾਨ ਜਿਹੜੀ ਆਪਾਂ ਦਵਾਈਆਂ ਦਵਾਈਆਂ ਲੈ ਕੇ ਜਾਂਦੇ ਆ, ਆਹ ਦੁਕਾਨ ਹੈ ਆਪਣੀ। ਆਹ ਵੇਖੋ ਇੱਧਰ, ਤੇ ਆਹ ਮੰਡੀ ਆ, ਦਾਣਾ ਮੰਡੀ, ਦਾਣਾ ਮੰਡੀ ਉਹ ਬਣ ਡਿਆ ਵੇਖ। ਵੇਖੋ ਇੱਧਰ ਦੁਕਾਨਾਂ ਕਿੰਨੀਆਂ ਟੌਪ ਟੌਪ ਦੀਆਂ ਦੁਕਾਨਾਂ ਬਣੀਆਂ, ਟੌਪ ਟੌਪ ਦੀਆਂ ਦੁਕਾਨਾਂ। ਇੱਧਰ ਵੇਖੋ, ਦੇਸੀ ਨੇ ਮੁਰਗੇ ਲੱਗਦੇ, ਦੂਜੇ ਚਿੱਟੇ ਹੀ ਆ।
ਦੇਸੀ ਆਏ ਕਿ ਭੈਣ ਚੋਦ ਵੇਖਦਾ ਜਾਈਂ ਇਸ ਤਰ੍ਹਾਂ ਕਿਰਕ ਹੋਇਆ ਤੇ।
ਕੋਈ ਨਹੀਂ, ਦੇਸੀ ਮੁਰਗਾ ਪਾਲ ਲਾਂਗੇ। ਵੇਖੋ ਇਧਰ ਸੜਕਾਂ ਦੇ, ਇਹ ਵੇਖੋ।
ਆ ਅੰਡੇ ਲੈ ਜਾਈਦੇ ਹੁੰਦੇ ਆ, ਕੱਚੇ ਘੋਲ ਕੱਚੇ ਤੋੜ ਕੇ ਪੀ ਜਾਈਦੇ ਹੁੰਦੇ।
ਆਂਡੇ ਹਜੇ ਗਰਮੀ ਬਹੁਤ ਜ਼ਿਆਦੀ ਆ, ਮੈਂ ਆਂਡੇ ਅਜੇ ਆਂਡੇ ਨਹੀਂ ਖਾਣੇ ਆਪਾਂ। ਅਜੇ ਆਂਡੇ ਜਿਹੜੇ ਆ, ਗਰਮੀ ਬਹੁਤ ਜ਼ਿਆਦਾ ਪੈਣ ਡਈ ਆ ਅਜੇ। ਅਜੇ ਦਸ ਕੁ ਦਿਨ ਆਪਾਂ ਠਹਿਰ ਕੇ ਫੇਰ ਖਾਇਆ ਕਰਾਂਗੇ। ਤੇ ਆ ਦੇਖੋ ਇਧਰ ਸ਼ਹਿਰ, ਵੇਖੋ ਆਪਣਾ ਸ਼ਹਿਰ। ਸ਼ਹਿਰ ਕਿੱਡਾ ਤਕੜਾ ਆਪਣਾ ਚੋਹਲਾ ਸਾਹਿਬ, ਚੋਹਲਾ ਚੋਹਲਾ ਚੋਲੇ ਚੋਲੇ। ਆਪਣੇ ਤੇ ਚਾਰੇ ਪਾਸੇ ਸ਼ਹਿਰ ਵੇਖੋ ਆਪਣੇ ਚਾਰੇ ਪਾਸੇ। ਇੱਥੇ ਸਮਾਨ ਸਾਰਾ ਸਸਤੇ ਮਿਲਦੇ ਨੇ, ਸਾਰਾ ਕੁਛ ਸਮਾਨ ਆਪਣਾ ਸਸਤਾ ਮਿਲਦਾ ਵਾ। ਇੱਧਰ ਵੇਖੋ, ਹੁਣ ਆਪਾਂ ਆ ਗਏ ਨੂੰ। ਵੇਖੋ ਜੀ ਇੱਧਰ। ਹੂੰ ਇਹ ਤੇ ਕੰਮ ਕਾਰ ਕਰਨ ਡੇ ਲੋਕ। ਦੁਕਾਨਾਂ ਦੁਕੂਨਾਂ ਵੇਖੋ ਕਿੱਦਾਂ ਖੋਲ੍ਹੀਆਂ ਲੋਕਾਂ ਨੇ। ਦੁਕਾਨਾਂ ਖੁੱਲ੍ਹੀਆਂ ਹੋਣਗੀਆਂ ਫੇਰ ਰੌਣਕ ਮੇਲਾ ਲੱਗਦਾ ਸ਼ਹਿਰ ਦੇ ਵਿੱਚ। ਦੁਕਾਨਾਂ ਦੁਕੂਨਾਂ ਖੁੱਲ੍ਹੀਆਂ ਹੋਣ ਤੇ ਭੀੜ ਬਹੁਤ ਜ਼ਿਆਦੀ ਆ। ਹੁਣ ਭੀੜ ਦੇ ਵਿੱਚ ਆਪਾਂ ਨਿਕਲ ਆਏ ਆ। ਤੇ ਨਹੀਂ, ਕੋਈ ਨਹੀਂ ਆਉਂਦਾ।
ਇੱਧਰ ਵੇਖ, ਕੋਈ ਆਉਂਦਾ ਤਾਂ ਨਹੀਂ?
ਇੱਧਰ ਵੇਖੋ ਬਾਜ਼ਾਰ ਆਪਣਾ ਕਿੱਡਾ ਭਾਰਾ, ਵੇਖੋ ਆਪਣਾ ਬਾਜ਼ਾਰ। ਵੇਖ ਇੱਧਰ ਦੁਕਾਨਾਂ ਵੇਖੋ, ਇੱਧਰ ਬਾਜ਼ਾਰ ਆਪਣਾ। ਮਾਸਾ ਜਾਂ ਤੇ ਗਾਂਹ ਮਾਸਾ ਵਿਖਾ ਲਈਏ, ਮਾਸਾ ਗਾਂਹ ਵੀਡੀਓ ਜਾਂ ਬਣਾ ਲਈ।
ਹੂੰ।
ਆਪਣਾ ਦੁਕਾਨ ਵਾਲਾ ਵੀਰ, ਅਸੀਂ ਲੈਣ ਲੱਗੇ ਸਟਾਰਟਰ।
ਬੈਠਾ ਰਿਹਾ ਤੂੰ, ਮੈਂ ਲੈ ਆਉਣਾ। ਤੂੰ ਆ ਵਿੱਚ ਮੋਬਾਈਲ ਪਿਆ ਹੁੰਦਾ, ਬਟੂਆ ਪਿਆ ਹੁੰਦਾ, ਬੁੰਡ ਮਾਰ ਕੇ ਗਾਂਹ ਜਾਣੀ ਕਿਸੇ ਨੇ।
ਉਧਰ ਵੇਖੋ ਜੀ ਦੁਕਾਨ, ਦੁਕਾਨ ਵੇਖੋ ਕਿੱਡੀ ਸੋਹਣੀ ਦੁਕਾਨ ਬਣਾਈ ਕਿਸੇ ਲੋਕ ਬੰਦੇ ਨੇ। ਇੱਧਰ ਵੇਖੋ, ਪਾਪਾ ਮੇਰਾ ਦੁਕਾਨ ਵਿੱਚ ਚਲ ਗਿਆ ਵਾ, ਦੁਕਾਨ ਦੇ ਵਿੱਚ ਚਲ ਗਏ ਨੇ ਤੇ ਸਟਾਰਟਰ ਲੈਣ ਲੱਗੇ ਨੇ।
ਤੇ ਸਟਾਰਟਰ ਆਪਾਂ ਏਸੀ 'ਚ ਲਾਵਾਂਗੇ ਰਾਤ ਨੂੰ, ਤੇ ਗਰਮੀ ਬਹੁਤ ਜ਼ਿਆਦਾ ਆ, ਤੇ ਸਟਾਰਟਰ ਆਪਣਾ ਲੈ ਦਿੱਤਾ ਫੇਰ। ਉਹ ਸਟਾਰਟਰ ਲਈ ਆਉਂਦਾ ਆਪਣਾ ਪਾਪਾ। ਤੇ ਕੁਰਸੀਆਂ ਦਾ ਸੈੱਟ ਵੇਖੋ ਕਿੱਡੇ ਵਧੀਆ, ਐਲ ਸੀਡੀਆਂ ਵੇਖੋ ਕਿੱਡੀਆਂ ਟੌਪ ਟੌਪ ਦੀਆਂ ਸੀਡੀਆਂ ਨੇ। ਫਰਿੱਜਾਂ ਵੇਖੋ ਕਿੱਡੀਆਂ ਟੌਪ ਦੀਆਂ ਫਰਿੱਜਾਂ ਵਾ। ਇੱਧਰ ਵੇਖੋ, ਆਹ ਵੇਖੋ, ਹੁਣ ਆਪਾਂ ਜੂਸ ਪੀਣ ਲੱਗੇ ਆ। ਹਾਂ ਵੇਖੋ ਜੀ, ਜੂਸ ਪੀਣ ਲੱਗੇ ਆ। ਦੁਕਾਨ ਆਪਣੀ ਸਿੱਧੂ ਮੂਸੇ ਵਾਲੀ ਵੇਖੋ ਇੱਧਰ। ਸਾਰੇ ਫੁੱਲਾਂ ਦੀ ਦੁਕਾਨ ਲੱਗੀ, ਕਿੱਡੀ ਵਧੀਆ ਦੁਕਾਨ ਬਣਾਈ ਵੀਰ ਨੇ, ਵੇਖੋ ਇੱਧਰ।
ਹੋਰ ਕਿਵੇਂ ਗਈ ਆ?
ਉਹ ਵਧੀਆ ਲੱਗਾ ਲਾਉ ਯਾਰ।
ਹਾਂ,
ਉਹ ਵਧੀਆ ਲਾ ਰਿਹਾ ਕਰਕੇ ਆਉਣਾ।
ਜਾ।
ਪੀਣਾ ਵਾ? ਪੀਣਾ ਜੀ? ਜੇ ਤੁਹਾਨੂੰ ਕਹਿੰਦਾ ਨੂੰ ਪਿਆ ਦੇਣਾ ਹੈ ਆਪਾਂ। ਹਾਂ, ਤੁਹਾਡਾ ਕੰਮ ਔਖਾ ਲੱਗਦਾ। ਹੁਣ ਆਪਾਂ ਜੂਸ ਜਾਸ ਪੀ ਕੇ ਤੁਰ ਪਏ ਆ।
ਬੰਦਾ ਮਿਹਨਤ ਲਾਇਆ ਕਰ ਤੂੰ ਖੁੱਲ ਕੇ, ਭਾਵੇਂ ਰੋਜ਼ ਆ ਜਾ ਕਰ ਇੱਥੇ ਆਂਡੇ ਖਾਣ। ਇਹ ਨਹੀਂ ਗੱਲ ਹੋਈ।
ਰੋਜ਼ ਆਇਆ ਕਰਾਂ।
ਆਹੋ, ਇੱਥੇ ਭੈਣ ਚੋ ਇੱਥੇ ਮੀਟ ਬਣਾ ਕੇ ਲੈ ਜਾ, ਇੱਥੇ ਆਂਡੇ ਖਾ ਕੇ ਆਵੇ।
ਹਾਂ।
ਇੱਥੇ ਬਣਾ ਦਿੰਦੇ ਪੂੜੇ, ਜੋ ਮਰਜ਼ੀ ਬਣਾ ਦੋ, ਮਿੰਟ 'ਚ ਘਰੇ ਲੈ ਜਾਓ ਮੁੰਡੇ ਪਿੰਡ ਰੋਜ਼ ਭਾਵੇਂ ਖਾ ਜਾ ਕਰ। ਤੂੰ ਜ਼ੋਰ ਕਰਨ ਵਾਲਾ ਬਣ ਤੂੰ।
ਹੂੰ, ਕੱਲਾ ਨਹੀਂ ਜਾਈਦਾ ਆਪਾਂ। ਹੂੰ, ਮੋਟਰਸਾਈਕਲ ਆਪਣੇ ਇੱਕ ਘੀ ਹੁੰਦਾ ਨਹੀਂ ਘਰੇ।
ਹੂੰ।
ਮੋਟਰਸਾਈਕਲ ਨਹੀਂ ਘਰੇ ਹੁੰਦਾ ਇੱਕ, ਦੂਜਾ ਚੱਲਦਾ ਨਹੀਂ ਸਾਲਾ।
ਉਹ ਮੈਂ ਸੱਚ ਗਿ- ਗਿ- ਗਿਰੀਆਂ ਬਦਾਮ ਲਿਆਉਣੇ ਸੀ, ਕੁੜੀ ਹੋਵੇ ਉਹ ਲਿਆਂਦੇ ਨੀ।
ਆਹ ਵੇਖੋ ਜੀ, ਤੇ ਅੱਗੋਂ ਲੈ ਲੈਨੇ ਆ, ਅੱਗੇ ਦੁਕਾਨਾਂ ਹੈਗੀਆਂ ਵਾ।
ਮੈਂ ਆਪਣੇ ਲਈ ਲਿਆਉਣੇ ਆ ਗਿਰੀਆਂ ਬਦਾਮ।
ਆਪਣੇ ਵਾਸਤੇ।
ਤੇ ਹੋਰ ਤੇਰੀਆਂ ਤੇ ਖੜੀਆਂ ਵਾਂ ਤੇ।
ਅੱਛਾ, ਆਪਣੇ ਵਾਸਤੇ ਖਾਣੀ ਤੂੰ ਖੁਰਾਕ। ਅੱਗੇ ਕਰਦੀ ਨਹੀਂ ਸਾਲੀ, ਉਹ ਅੱਜ ਹੀ ਕਰਨ ਲੱਗ ਪਈ ਨਾ।
ਆ ਸਰਵਿਸ ਹੋਣ ਵਾਲੀ ਜਾਂਦੀ ਇਹਦੀ।
ਹਾਂ।
ਇੱਕ ਰੇਸ ਥੋੜੀ ਕੱਸਦੇ ਆ ਘਰ ਜਾ ਕੇ ਨਾ, ਕੱਲੇ ਕੋ ਕੱਸੀ ਨਹੀਂ ਜਾਂਦੀ, ਤੂੰ ਲਾਗੇ ਹੱਥ ਨਹੀਂ ਪਾਉਂਦਾ।
ਅੱਛਾ।
ਕੀ ਕਰੇ ਬੰਦਾ, ਮੁੰਡ
ਹੂੰ।
ਕੱਲਾ ਫਸਿਆ। ਹੋਰ ਨਹੀਂ ਪਤਾ ਇੱਥੇ ਮਾੜੀ ਜਿਹੀ ਰੇਸ ਹੀ ਨੱਪ ਕੇ ਰੱਖੇ ਚੱਲ, ਹੱਥ ਪੱਥੀ ਨਾਲ ਬੰਦਾ ਪਾਵੇ ਤੇ ਫੇਰ ਹੀ ਆ।
ਅੱਛਾ।
ਤੂੰ ਆ ਹੂੜਾ ਹੂੜਾ ਲੈਣ ਨੂੰ ਤੂੰ ਆਨਾ ਤੇ ਗੱਡੀ ਧੋਣ ਲਈ ਨਾ।
ਹੁਣ ਨੀ ਕੱਸ਼ ਦਿੰਨੇ ਆ। ਓਏ ਧੋ ਦਾਂ ਗੱਡੀ ਵੀ। ਆਹ ਵੇਖੋ ਕਿੱਡੀ ਵਧੀਆ ਦੁਕਾਨ ਨੇ, ਦੁਕਾਨ ਵੇਖੋ ਕਿੱਡੀ ਤਕੜੀ ਆ, ਕਿੱਡੀ ਲੰਮੀ ਦੁਕਾਨ ਆ। ਆਹ ਵੇਖੋ ਗੋਲ ਗੱਪੇ, ਜਿੰਨੇ ਗੋਲ ਗੱਪੇ ਖਾਣੇ ਤੇ ਆਜੋ। ਤੇ ਕੇਲੇ ਦੀਆਂ ਦੁਕਾਨਾਂ ਵਾਧੂ ਲੱਗੀਆਂ ਨੇ। ਆਹ ਵੇਖੋ ਜੀ, ਤੇ ਚਿਕਨ ਵਾਧੂ ਪਏ ਇੱਥੇ, ਚਿਕਨ ਚੁਕਨ। ਦੇਸੀ ਹੈਗਾ ਨਹੀਂ ਲੱਗਦਾ ਮੁਰਗਾ ਆਪਣੇ ਨਾਲ,
ਹੂੰ
ਉਦਾਂ ਹੀ ਹੈ।
ਭੈਣ ਜਿੱਦਾਂ ਹੀ ਕਰਨਾ ਹੁੰਦਾ ਉਦਣ ਦੇਸੀ ਹੁੰਦਾ ਹੀ ਨਹੀਂ।
ਹੂੰ, ਦੇਸੀ ਨਹੀਂ ਹੁੰਦੇ। ਆਹ ਵੇਖੋ ਗਾਈਆਂ ਦਾ ਸ਼ੈੱਡ, ਗਾਈਆਂ ਦਾ ਸ਼ੈੱਡ, ਗਾਈਆਂ ਦਾ। ਤੇ ਆਹ ਵੇਖੋ ਜੀ, ਓ ਹੋ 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 ਹੋ, ਨੇ ਕੇਰਾ ਵੱਡਾ ਹੀ ਉਹ
ਭੈਣ ਦਾ ਚੋਲਾ ਹੀ ਹਵਾ ਦੂਰ ਨਾ ਕਿ ਨਹੀਂ, ਮੈਂ ਦੱਸਦਾ ਇਹਨੂੰ ਬਦਮਾਸ਼ ਨੂੰ।
ਕੀ ਆਂਦਾ ਉਹ।
ਕੁਛ ਨਹੀਂ ਆਂਦਾ ਹੈਗਾ।
ਆਹ ਕੋਠੀ ਉਹ ਕਿੱਡੀ ਟੌਪ ਦੀ ਬਣਾਈ, ਇੱਕੋ ਜਿਹੀ ਕੋਠੀ ਬਣੀ ਕਿਸੇ ਨੇ ਬਣਾਈ ਆ। ਆਹ ਸ਼ਹੀਦਾਂ ਗੁਰਦੁਆਰਾ ਵਾਲਾ, ਸ਼ਹੀਦਾਂ ਸਿੰਘਾਂ ਦਾ। ਇੱਥੇ ਆਪਾਂ ਦਸ ਸਾਲ ਆ ਕੇ ਗਏ ਆ। ਇੱਕ ਕਿੱਡਾ ਵਧੀਆ ਗੁਰਦੁਆਰਾ ਬਣਾਇਆ ਇੱਥੇ। ਏਸੀ ਉਸੀ ਲੱਗ ਚੁੱਕੇ ਨੇ ਆਪਣੇ ਇੱਥੇ। ਤੇ ਆਹ ਘੜਕਾ ਵਾ, ਘੜਕਾ ਪਿੰਡ। ਆਹ ਵੀ ਨਵੀਂ ਕੋਠੀ ਬਣ ਗਈ ਆਪਣੇ ਇੱਥੇ, ਨਵੀਂ ਕੋਠੀ ਬਣ ਚੁੱਕੀ ਆ। ਇੱਧਰ ਵੇਖੋ, ਇਹ ਘੜਕਾ ਪਿੰਡ ਆ ਆਪਣਾ। ਇੱਥੇ ਬੰਦੇ ਜ਼ੋਰ ਜ਼ੋਰ ਕਰਦੇ ਆ। ਆ ਵੇਖ, ਆ ਵੇਖੋ, ਇਹਦੇ ਨਵੀਆਂ ਨਵੀਆਂ ਦੁਕਾਨਾਂ ਬਣ ਚੁੱਕੀਆਂ ਨੇ ਆਪਣੀਆਂ, ਨਵੀਆਂ ਨਵੀਆਂ ਦੁਕਾਨਾਂ। ਤੇ ਘੜਕਾ ਪਿੰਡ ਆਪਣਾ, ਘੜਕਾ ਘੜਕਾ।
ਆਹ ਵੈਲਡਿੰਗ ਦੁਕਾਨ ਆ ਆਪਣੀ। ਆਹ ਵੇਖੋ ਪੈਂਚਰਾਂ ਦੀ ਦੁਕਾਨ, ਵਿੱਚ ਦੁਕਾਨਾਂ ਬੰਦ ਨੇ। ਹੁਣ ਆਪਾਂ ਬਾਹਰ ਬਾਹਰ ਆ ਗਏ ਆ, ਬਾਹਰ ਬਾਹਰ ਆ ਚੁੱਕੇ ਨੇ ਆਪਾਂ। ਹੁਣ ਆਪਾਂ ਪਿੰਡ ਦੀ ਸੜਕ ਨੂੰ ਮੁੜ ਗਏ ਆਪਾਂ, ਆਪਣੀ ਪਿੰਡ ਦੀ ਸੜਕ ਸੜਕ ਜਿਹੜੀ ਆ।